ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Global Cricket Vibe ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਖਿਡਾਰੀ ਦੀ ਜਿਸ ਨੇ ਸਿਰਫ ਮੈਚ ਨਹੀਂ ਜਿੱਤੇ, ਕਰੋੜਾਂ ਦਿਲ ਜਿੱਤੇ ਨੇ, ਜਿਸ ਦਾ ਨਾਂ ਸੁਣਦਿਆਂ ਹੀ ਕ੍ਰਿਕਟ ਦੇ ਮੈਦਾਨਾਂ 'ਚ ਧੜਕਣ ਤੇਜ਼ ਹੋ ਜਾਂਦੀ ਹੈ, virat kohli। ਹਰ ਰਾਜਾ ਇੱਕ ਦਿਨ ਤਖਤ ਛੱਡ ਜਾਂਦਾ ਹੈ, ਪਰ ਕੁਝ ਰਾਜੇ ਐਸੇ ਹੁੰਦੇ ਨੇ ਜੋ ਜਾਂਦੇ ਨਹੀਂ, ਇਤਿਹਾਸ ਬਣਾ ਕੇ ਜਾਂਦੇ ਨੇ। 4 ਮਹੀਨੇ ਤੱਕ ਦੁਨੀਆ ਚੁੱਪ ਸੀ, ਨਾ ਕੋਈ ਇੰਟਰਵਿਊ, ਨਾ ਕੋਈ ਸ਼ੋਰ, ਸਿਰਫ ਖਾਮੋਸ਼ੀ। ਪਰ ਹੁਣ ਇਹ ਖਾਮੋਸ਼ੀ ਤੂਫਾਨ ਬਣ ਗਈ ਹੈ। Kohli ਵਾਪਸ ਆ ਗਿਆ ਹੈ ਤੇ ਉਸ ਦੀ ਅੱਖਾਂ ਵਿੱਚ ਲਿਖਿਆ ਹੈ ਸਿਰਫ ਇੱਕ ਸ਼ਬਦ, ਕ੍ਰਿਕਟ। ਲੋਕ ਕਹਿ ਰਹੇ ਨੇ ਕਿ ਇਹ ਸ਼ਾਇਦ ਉਸ ਦੀ ਆਖਰੀ ODI series ਹੋ ਸਕਦੀ ਹੈ, ਉਹੀ ਆਸਟ੍ਰੇਲੀਆ ਖਿਲਾਫ, ਜਿਸ ਦੇ ਸਾਹਮਣੇ Kohli ਨੇ ਆਪਣੇ ਕਰੀਅਰ ਦੀਆਂ ਸਭ ਤੋਂ ਵੱਡੀਆਂ ਇਨਿੰਗ ਖੇਡੀਆਂ। 2012 ਤੋਂ 2019 ਤੱਕ ਜਦੋਂ ਵੀ ਆਸਟ੍ਰੇਲੀਆ ਨੇ ਸੋਚਿਆ ਕਿ ਉਸ ਨੂੰ ਰੋਕ ਲੈਣਗੇ, Kohli ਨੇ ਉਹਨਾਂ ਦੇ ਸੁਪਨੇ ਤੋੜ ਦਿੱਤੇ। ਉਹਨਾਂ ਨੇ ਸਲੇਜ ਕੀਤਾ, ਉਹਨਾਂ ਨੇ ਗੁੱਸਾ ਦਿਖਾਇਆ, ਪਰ ਜਵਾਬ ਮਿਲਿਆ ਬੈਟ ਨਾਲ, ਸੈਂਚਰੀ ਨਾਲ ਤੇ ਦਹਾੜ ਨਾਲ। ਤੇ ਹੁਣ 2025 ਵਿੱਚ ਦੁਬਾਰਾ ਉਹੀ ਕਹਾਣੀ ਲਿਖੀ ਜਾਣ ਵਾਲੀ ਹੈ। ਉਹ ਟੀਮ, ਉਹੀ ਤਣਾਅ, ਪਰ ਇੱਕ ਨਵੀਂ ਅੱਗ, ਉਹ ਅੱਗ ਜਿਸ ਦਾ ਨਾਮ ਹੈ virat kohli। 45 ਸਾਲ ਦੀ ਉਮਰ 'ਚ ਵੀ ਉਹ ਤਿਆਰੀ ਕਰਦਾ ਹੈ 25 ਸਾਲ ਵਾਲੇ ਜੋਸ਼ ਨਾਲ। ਸਵੇਰੇ ਜਿਮ, ਸ਼ਾਮ ਨੂੰ ਨੈਟ, ਨਾ ਥਕਾਵਟ, ਨਾ ਡਰ, ਸਿਰਫ ਭੁੱਖ, ਭੁੱਖ ਜਿੱਤ ਦੀ, ਸਾਬਤ ਕਰਨ ਦੀ ਤੇ ਇਤਿਹਾਸ ਲਿਖਣ ਦੀ। ਕੱਲ੍ਹ ਟੀਮ ਇੰਡੀਆ ਉੱਡੇਗੀ Mission Australia ਲਈ ਤੇ ਇਸ ਵਾਰ ਇਹ ਸਿਰਫ ਮੈਚ ਨਹੀਂ ਹੋਵੇਗਾ, ਇਹ ਹੋਵੇਗਾ ਇੱਕ ਇਮਤਿਹਾਨ, ਰਾਜੇ ਦਾ ਇਮਤਿਹਾਨ, ਟੀਮ ਦਾ ਇਮਤਿਹਾਨ ਤੇ ਦੇਸ਼ ਦੀ ਸ਼ਾਨ ਦਾ ਇਮਤਿਹਾਨ। ਆਸਟ੍ਰੇਲੀਆ, ਉਹ ਧਰਤੀ ਜਿੱਥੇ ਹਰ ਗੇਂਦ ਇੱਕ ਜੰਗ ਹੁੰਦੀ ਹੈ, ਪਰ ਜਦੋਂ Kohli ਉੱਥੇ ਉਤਰਦਾ ਹੈ, ਉਹ ਖੇਡਦਾ ਨਹੀਂ, ਰਾਜ ਕਰਦਾ ਹੈ। ਕਈ ਕਹਿੰਦੇ ਨੇ ਉਹ ਪੁਰਾਣਾ Kohli ਨਹੀਂ ਰਿਹਾ, ਪਰ ਸੱਚ ਇਹ ਹੈ, ਹੁਣ ਹੋਰ ਖਤਰਨਾਕ ਹੋ ਗਿਆ ਹੈ। ਜਦ ਰਾਜਾ ਸ਼ਾਂਤ ਹੁੰਦਾ ਤਾਂ ਤੂਫਾਨ ਆਉਂਦਾ ਹੈ ਤੇ ਇਹ ਤੂਫਾਨ ਆਸਟ੍ਰੇਲੀਆ ਵਿੱਚ ਵੱਜਣ ਵਾਲਾ ਹੈ। ਉਹ ਹੁਣ ਰਿਕਾਰਡ ਲਈ ਨਹੀਂ ਖੇਡਦਾ, ਉਹ ਖੇਡਦਾ ਹੈ ਇੱਜ਼ਤ ਲਈ, ਜਜ਼ਬੇ ਲਈ, ਦੇਸ਼ ਲਈ। ਜਦੋਂ ਬੈਟ ਉਠਾਉਂਦਾ ਹੈ, ਲੱਗਦਾ ਹੈ ਜਿਵੇਂ ਭਾਰਤ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਸ਼ਾਇਦ ਇਹ ਉਸ ਦੀ ਆਖਰੀ ਸੀਰੀਜ਼ ਹੋਵੇ, ਸ਼ਾਇਦ ਇਹ ਹੋਵੇ The Last Dance, ਪਰ ਜਦ ਤੱਕ Kohli ਕ੍ਰੀਜ਼ ਤੇ ਹੈ, ਹਰ ਗੇਂਦ, ਹਰ ਰਨ, ਹਰ ਦਹਾੜ ਇੱਕ ਕਹਾਣੀ ਬਣਦੀ ਰਹੇਗੀ। ਜੇ ਇਹ ਆਖਰੀ ਅਧਿਆਇ ਹੈ ਤਾਂ ਇਹ ਹੋਵੇਗਾ ਸਭ ਤੋਂ ਸ਼ਾਨਦਾਰ ਅਧਿਆਇ, ਕਿਉਂਕਿ ਰਾਜਾ ਵਾਪਸ ਆ ਗਿਆ ਹੈ ਤੇ ਇਸ ਵਾਰ ਉਹ ਸਿਰਫ ਜਿੱਤਣ ਲਈ ਨਹੀਂ, ਇਤਿਹਾਸ ਦੁਬਾਰਾ ਲਿਖਣ ਆਇਆ ਹੈ। ਤਾਂ ਦੋਸਤੋ, ਤੁਸੀਂ ਦੱਸੋ ਕਿ ਇਹ virat kohli ਦੀ ਆਖਰੀ ODI series ਹੋਵੇਗੀ ਜਾਂ ਫਿਰ ਇਹ ਦੁਬਾਰਾ ਦੁਨੀਆ ਨੂੰ ਦਿਖਾਵੇਗਾ ਕਿ King never fades, he only roars louder? ਜੇ ਤੁਸੀਂ ਵੀ Kohli ਦੇ ਇਸ ਜਜ਼ਬੇ ਨੂੰ ਮਹਿਸੂਸ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, Global Cricket Vibe channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਜਿੱਥੇ ਜਜ਼ਬਾ ਮਿਲਦਾ ਹੈ ਕ੍ਰਿਕਟ ਨਾਲ, ਉੱਥੇ ਬਣਦੀ ਹੈ ਸਿਰਫ ਇੱਕ ਆਵਾਜ਼, Global Cricket Vibe। ਧੰਨਵਾਦ ਜੀ।